ਇੱਥੇ ਆ ਕੇ ਨਾ ਬੰਦਾ ਰੱਜਦਾ ਨਹੀਂਗਾ ਦੇਖ ਦੇਖ ਕੇ ਪਲਾਂਟਸ ਜਿੰਨੇ ਵੀ ਨੇ ਇੱਥੇ ਗ੍ਰੀਨਰੀ ਵਾਲੇ। ਸਟ੍ਰਾਬੇਰੀ ਤੋੜ ਕੇ ਖਾਧੀ ਏ। ਆ ਇੰਨਾ ਕੁ ਲਿਆ ਜੀ ਸਮਾਨ ਆਪਾਂ, ਦਸ ਦਸ ਬੂਟੇ ਹਰੇਕ ਚੀਜ਼ਾਂ ਦੇ। ਡਰਮ ਲੈਣ ਲੱਗੇ ਆ, ਇਹਦੇ ਵਿੱਚ ਕਾਫੀ ਮਿੱਟੀ ਆਈ ਨਹੀਂ ਤੇ ਸ਼ਿਮਲਾ ਮਿਰਚ ਹੋ ਗਈ, ਹਰੀ ਮਿਰਚ ਹੋ ਗਈ, ਟਮਾਟਰ ਦੇ ਦਿਓ ਗਰਮੀ ਵਾਲੇ।
ਵੱਡੀ ਜਿਹੜੀ ਉਹ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਦੇ ਵਿੱਚ। I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਦਾ ਆਪਣਾ ਵਲੌਗ ਬਹੁਤ ਹੀ ਘੈਂਟ ਹੋਣ ਜਾ ਰਿਹਾ ਤੇ ਥੋੜਾ ਜਿਹਾ ਡਿਫਰੈਂਟ ਹੈ। ਆਪਾਂ ਸ਼ੁਰੂ ਕਰਨ ਲੱਗੇ ਆ ਜੀ ਔਰਗੈਨਿਕ ਖੇਤੀ ਤੇ ਉਹ ਔਰਗੈਨਿਕ ਖੇਤੀ ਆਪਾਂ ਕਰਾਂਗੇ ਆਪਣੇ ਘਰ ਦੀ ਛੱਤ ਤੇ। ਬਣੇ ਰਹੋ ਵਲੌਗ ਦੇ ਐਂਡ ਤੱਕ। ਤੇ ਹੁਣ ਆਪਾਂ ਚੱਲੇ ਆ ਜੀ ਪਟਿਆਲੇ ਨੂੰ ਸਮਾਨ ਲੈਣ, ਜੋ ਆਪਾਂ ਨੂੰ ਪਲਾਂਟਸ ਲਾਉਣ ਵਾਸਤੇ ਚਾਹੀਦਾ ਹੈ। ਪਲਾਂਟ ਆਪਾਂ ਲਾਵਾਂਗੇ ਜੀ ਸਬਜ਼ੀਆਂ ਵਾਲੇ ਤੇ ਮਤਲਬ ਬੈਂਗਣਾਂ ਦੇ, ਮਿਰਚਾਂ ਦੇ, ਅਲੱਗ-ਅਲੱਗ ਤਰ੍ਹਾਂ ਦੇ। ਤੇ ਆਓ ਜੀ ਹੁਣ ਚੱਲੀਏ ਪਟਿਆਲੇ ਵੱਲ ਨੂੰ ਤੇ ਖਰੀਦੀਏ ਸਮਾਨ ਜੀ। ਲਓ ਜੀ, ਗੱਡੀ ਦੀ ਮਾਰੀਏ ਸਲਫ ਤੇ ਚੱਲੀਏ ਫਿਰ ਆਪਾਂ ਜੀ ਬਾਬੇ ਦਾ ਨਾਮ ਲੈ ਕੇ। ਲਓ ਜੀ, ਆਪਾਂ ਸਭ ਤੋਂ ਪਹਿਲਾਂ ਪਹੁੰਚ ਗਏ ਹਾਂ ਜੀ ਦਸ਼ਮੇਸ਼ ਨਰਸਰੀ। ਇੱਥੋਂ ਆਪਾਂ ਦੇਖਦੇ ਹਾਂ ਕੁਝ ਸਮਾਨ, grow ਬੈਗ ਵਗੈਰਾ ਜੇ ਕੁਝ ਆਪਾਂ ਨੂੰ ਮਿਲ ਗਿਆ ਤੇ ਛੱਤ ਤੇ ਲਾਉਣ ਵਾਸਤੇ ਕੁਝ ਫੁੱਲ ਵਗੈਰਾ ਵੀ ਲਵਾਂਗੇ ਸਦਾਬਹਾਰ ਵਾਲੇ, ਧੁੱਪ ਵਾਲੇ। ਪਹਿਲਾਂ ਹੀ ਵਲੌਗ ਬਣਾ ਕੇ ਪਾਇਆ ਸੀ ਆਪਾਂ ਇੱਥੋਂ ਦਾ ਜੀ ਨਰਸਰੀ ਦਾ, ਤੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ। ਤੇ ਇੱਥੇ ਆਏ ਆਪਾਂ ਫਿਰ ਦੁਬਾਰੇ। ਆ ਬਹੁਤ ਮਹਿੰਗਾ ਪਲਾਂਟ ਹੈ ਜੀ ਸਾਹਮਣੇ ਜਿਹੜਾ। ਤੇ ਇੱਧਰ ਮੰਮੀ ਲੱਗੇ ਨੇ ਖਰੀਦਣ। ਆਵੇਂ ਫੁੱਲਾਂ ਵਾਲੇ ਦੇਖ ਰਹੇ ਹੋ ਪਹਿਲਾਂ?
ਹਾਂਜੀ।
ਸਦਾਬਹਾਰ।
ਸਦਾਬਹਾਰ।
ਸਦਾਬਹਾਰ ਧੁੱਪ ਵਾਲੇ ਵੇਖਿਓ ਜੀ, ਕਿਉਂਕਿ ਛੱਤ ਤੇ ਲਾਉਣੇ ਨਾ ਸਾਰੇ। ਇੱਥੇ ਆ ਕੇ ਨਾ ਬੰਦਾ ਰੱਜਦਾ ਨਹੀਂਗਾ ਦੇਖ ਦੇਖ ਕੇ ਪਲਾਂਟਸ ਜਿੰਨੇ ਵੀ ਨੇ ਇੱਥੇ ਗ੍ਰੀਨਰੀ ਵਾਲੇ। ਪਰ ਆਪਾਂ ਬਹੁਤ ਲਿਮਟਿਡ ਜੇ ਖਰੀਦਾਂਗੇ, ਕਿਉਂਕਿ ਤੁਹਾਨੂੰ ਪਹਿਲਾਂ ਵਿਖਾਇਆ ਵਲੌਗਸ ਦੇ ਵਿੱਚ ਆਪਣੇ ਘਰੇ ਬਹੁਤ ਜ਼ਿਆਦਾ ਇਕੱਠੇ ਹੋਏ ਨੇ ਪਲਾਂਟਸ ਤੇ ਫਿਰ ਜ਼ਿਆਦਿਆਂ ਦੀ ਕੇਅਰ ਵੀ ਨਹੀਂ ਹੁੰਦੀ। ਇੱਧਰ ਵੈਸੇ ਮਾਤਾ ਜੀ ਦਾ ਜੀ ਕਰਦਾ ਕਿ ਆਪਾਂ ਹੋਰ ਸਾਰੇ ਖਰੀਦ ਲਈਏ, ਪਰ ਖਰੀਦਣ ਨਹੀਂ ਦੇਣੇ, ਥੋੜੇ ਹੀ ਖਰੀਦਾਂਗੇ। ਮੇਨਲੀ ਆਪਣਾ ਇੱਕ ਦੋ ਵੇਖਣੇ ਆ ਤੇ ਨਾਲੇ ਆਪਾਂ ਖਰੀਦਾਂਗੇ grow ਬੈਗ। ਤੇ ਦੇਖੋ ਕਿੰਨਾ ਘੈਂਟ ਮਾਹੌਲ ਹੈ ਜੀ ਨਰਸਰੀ ਦਾ। ਵੈਸੇ ਆਪਣਾ ਵਲੌਗ ਵੀ ਚੈੱਕ ਕਰਿਓ ਜਿਹੜਾ ਪਹਿਲਾਂ ਪਾਇਆ ਆਪਾਂ ਦਸ਼ਮੇਸ਼ ਨਰਸਰੀ ਵਾਲਾ, ਸਾਰਾ ਵਲੌਗ ਬਹੁਤ ਸੋਹਣਾ ਬਣਿਆ, ਲੱਗਦਾ ਸਤਾਰਾਂ ਅਠਾਰਾਂ ਮਿੰਟ ਦਾ ਬਣਿਆ ਜੀ, ਉਹ ਚੈੱਕ ਕਰਿਓ ਜੀ। ਤੇ ਹੁਣ ਆਪਾਂ ਦੇਖੀਏ ਸਮਾਨ। ਆਹ ਦੇਖੋ ਜੀ ਕਿੰਨਾ ਘੈਂਟ ਹੈ। ਵੈਸੇ ਦਿਲ ਜਿਹਾ ਆਈ ਜਾਂਦਾ ਇਹਨਾਂ ਸਾਰਿਆਂ ਬੂਟਿਆਂ ਦੇ ਉੱਪਰ। ਕੋਲੋਂ ਦੇਖੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਜਿਹਾ ਇਹਨਾਂ ਦੇ ਬਣਿਆ। ਇੱਧਰੋਂ ਆਹ ਰੰਗ ਹੈ ਤੇ ਦੂਜੇ ਪਾਸੇ ਹਰਾ ਰੰਗ ਹੈ। ਆਹ ਵੀ ਦੇਖੋ ਕਿੰਨਾ ਘੈਂਟ ਬਣਿਆ ਜੀ, ਲੰਬਾ ਜਿਹਾ। ਸਮਾਨ ਇਹਨਾਂ ਕੋਲ ਬਹੁਤ ਵਧੀਆ, ਪਰ ਆਪਾਂ ਖਰੀਦਾਂਗੇ ਹਿਸਾਬ ਦਾ ਹੀ। ਤੇ ਮੈਂ ਕਿਹਾ ਚਲੋ ਇੱਕ ਵਾਰੀ ਤੁਹਾਨੂੰ ਵਿਖਾ ਵੀ ਦੇ ਸਾਰਿਆਂ ਨੂੰ। ਹੁਣ ਦੇਖੋ ਆਲਾ ਦੁਆਲਾ ਓਵਰਵਿਊ ਦੇਖ ਲਓ ਜੀ ਇੱਕ ਵਾਰੀ। ਹੌਲੀ ਹੌਲੀ ਮੈਂ ਘੁਮਾਉਣਾ ਕੈਮਰਾ ਜੀ, ਕਰੋ ਜੀ ਚੈੱਕ। ਸਟ੍ਰਾਬੇਰੀ ਤੋੜ ਕੇ ਖਾਧੀ ਏ, ਬਹੁਤ ਖੱਟੀ ਏ ਯਾਰ ਇਹ ਸਟ੍ਰਾਬੇਰੀ। ਮੈਂ ਤਾਂ ਆਖਿਆ ਮਿੱਠੀ ਹੋ ਗਈ, ਨਿੱਕੀ ਜਿਹੀ ਹੈ, ਪਤਾ ਨਹੀਂ ਤਾਂ ਕਰਕੇ।
Grow bag ਕਹਿੰਦੇ ਸਾਡੇ ਕੋਲ ਹੈ ਨਹੀਂ ਗੇ, grow bag ਇੱਥੋਂ ਮਿਲੇ ਨਹੀਂ ਨਰਸਰੀ 'ਚ, ਤੇ ਆਪਾਂ ਇੱਕ ਬੂਟਾ ਲੈਣ ਲੱਗੇ ਆ। ਆਹ ਦੇਖੋ ਜੀ, ਕਹਿੰਦੇ ਵੀ ਇਹਨੂੰ ਹਾਰਡ ਸਿਆਲ ਜਿਹੜੇ ਆ, ਮਤਲਬ ਗਰਮੀ ਸਰਦੀ ਜਿਹੜੇ ਫੁੱਲ ਲੱਗਦੇ ਰਹਿੰਦੇ ਆ, ਉਹ ਲੈਨੇ ਆ ਤੇ ਫਿਰ ਚੱਲਦੇ ਆ ਅੱਗੇ ਦੂਸਰੇ ਪਾਸੇ ਪਤਾ ਕਰਦੇ ਆ। ਬਸ ਆਹੀ ਇੱਕ ਪਸੰਦ ਆਇਆ ਜੀ, ਤੇ ਇਹੀ ਲੈ ਜਾਂਦੇ ਆ, ਤੇ ਇੱਕੋ ਹੀ ਕਾਫੀ ਹੈ, ਬਾਕੀ ਆਪਣੇ ਘਰ ਬਥੇਰੇ ਨੇ। ਤੇ ਹੁਣ ਚੱਲਦੇ ਆ ਇੱਧਰ ਨੂੰ ਸਿੱਧਾ ਇੱਧਰ ਵਾਲੇ ਰੋਡ ਨੂੰ। ਆ ਚੈੱਕ ਕਰੋ ਜੀ ਮਹਿੰਦਰਾ ਕਾਲਜ, ਕਾਫੀ ਫਿਲਮਾਂ ਇੱਥੇ ਬਣ ਚੁੱਕੀਆਂ, ਤੁਸੀਂ ਮੂਵੀਆਂ ਦੇ ਵਿੱਚ ਦੇਖਿਆ ਹੋਊਗਾ ਜੀ। ਲਓ ਜੀ, ਆਪਾਂ ਪਹੁੰਚ ਗਏ ਹਾਂ ਪਟਿਆਲੇ ਤੇ ਠੰਡੀ ਖੂਹੀ ਕੋਲ ਪਹੁੰਚ ਗਏ ਹਾਂ ਜੀ। ਤੇ ਇੱਥੋਂ ਹੀ ਤੁਹਾਨੂੰ ਵਿਖਾਉਂਦੇ ਆ ਸਾਰੀਆਂ ਪਨੀਰੀਆਂ ਵਗੈਰਾ ਮਿਲਦੀਆਂ ਨੇ, ਟਮਾਟਰਾਂ ਦੀਆਂ, ਬੈਂਗਣਾਂ ਦੀਆਂ, ਮਿਰਚਾਂ ਦੀਆਂ, ਹਰ ਇੱਕ ਤਰ੍ਹਾਂ ਸਬਜ਼ੀਆਂ ਦੀਆਂ, ਹਰ ਇੱਕ ਤਰ੍ਹਾਂ ਦੀਆਂ ਜਿਹੜੀਆਂ ਸਬਜ਼ੀਆਂ ਨੇ। ਤੇ ਆਹ ਦੇਖੋ ਜੀ, ਆਪਾਂ ਜਾ ਰਹੇ ਹਾਂ ਉੱਧਰ ਨੂੰ। ਬੜਾ ਘੈਂਟ ਨਜ਼ਾਰਾ ਜੀ ਉੱਥੋਂ ਦਾ ਵੀ, ਅੰਦਰ ਦਾ ਤੁਹਾਨੂੰ ਦਿਖਾਉਣਾ। ਬੜੇ ਜ਼ਿਮੀਂਦਾਰ ਭਰਾ ਆਉਂਦੇ ਨੇ ਉੱਥੇ ਸਮਾਨ ਲੈਣ। ਆਪਾਂ ਵੀ ਪਹੁੰਚ ਗਏ ਜੀ ਬਸ ਇੱਕ ਅੱਧੇ ਮਿੰਟ ਦੇ ਵਿੱਚ ਉੱਥੇ ਜੀ। ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਵੀ ਇੱਥੇ ਕਿਵੇਂ ਪਨੀਰੀ ਤਿਆਰ ਕਰਦੇ ਆ। ਦੇਖੋ ਕਿੱਡਾ ਵੱਡਾ ਖੇਤ ਹੈ ਜੀ ਇਹ ਸਾਰਾ, ਉਹ ਦੂਰ ਤੱਕ ਦੇਖੋ ਫਾਰਮ ਸਾਰਾ। ਇੱਥੇ ਪਨੀਰੀਆਂ ਦਾ ਕੰਮ ਹੀ ਇਹਨਾਂ ਦਾ, ਇਹੀ ਚੀਜ਼ ਕੰਮ ਕਰਦੇ ਆ ਵੀ ਸਬਜ਼ੀਆਂ ਦੀਆਂ ਪਨੀਰੀਆਂ ਤਿਆਰ ਕਰਨੀਆਂ। ਹਰੇਕ ਮੌਸਮ ਦੇ ਵਿੱਚ ਹਰੇਕ ਤਰ੍ਹਾਂ ਦੀਆਂ ਤੁਹਾਨੂੰ ਮਿਲ ਜਾਣਗੀਆਂ ਇੱਥੋਂ। ਤੇ ਆਪਾਂ ਨੂੰ ਵੀ ਜਦੋਂ ਜ਼ਰੂਰਤ ਹੁੰਦੀ ਹੈ ਖੇਤ ਦੇ ਵਿੱਚ ਕਿਸੇ ਚੀਜ਼ ਦੀ ਤਾਂ ਇੱਥੇ ਆਈਦਾ ਜੀ। ਦੇਖੋ ਚੈੱਕ ਕਰੋ ਜੀ, ਇੱਧਰ ਵੀ ਸਾਹਮਣੇ ਸਾਰਾ ਦੂਰ ਤੱਕ ਜੀ। ਆ ਮੈਂ ਜ਼ੂਮ ਕਰਕੇ ਦਿਖਾਉਣਾ ਜੀ ਤੁਹਾਨੂੰ। ਆਹ ਦੇਖੋ, ਸਾਰਾ ਇਹਨਾਂ ਦਾ ਹੀ ਹੈ ਜੀ ਪਲਾਟ ਵਗੈਰਾ ਸਿਸਟਮ, ਉਹ ਦੂਰ ਦੂਰ ਤੱਕ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਵੱਲ ਨੂੰ ਜੀ। ਅੰਦਰ ਦੇਖੋ ਜੀ, ਇਹਨਾਂ ਨੇ ਕਾਫੀ ਬੀਜ ਸੁੱਕਣੇ ਪਾਏ ਹੋਏ ਨੇ। ਉਹ ਸਾਹਮਣੇ ਸਰੋਂ ਸੁੱਕਣੇ ਪਾਈ ਹੋਈ ਹੈ ਜੀ, ਤੇ ਇਹ ਵੀ ਪੈਕਿੰਗ ਕਰਕੇ ਵੀ ਵੇਚਦੇ ਨੇ। ਇਹ ਮਲੇਰਕੋਟਲਾ ਸੀਡ ਫਾਰਮ ਹੈ ਜੀ ਇਹ, ਤੇ ਠੰਡੀ ਖੂਹੀ ਕੋਲੇ ਜੀ ਇਹ। ਤੇ ਹਰੇਕ ਤਰ੍ਹਾਂ ਦੇ ਇਹਨਾਂ ਕੋਲ ਮਤਲਬ ਮਿਲ ਜਾਂਦੇ ਨੇ ਜੀ। ਦੇਖੋ ਤੁਸੀਂ ਜਿਹੜੀ, ਚਲੋ ਚੱਕ ਜੀ ਦੇਖਦੇ ਹਾਂ। ਲਿਆ ਕੁਛ ਕਿ ਨਹੀਂ? ਹੈਂ,
ਲੈਣੇ ਜੀ, ਉੱਧਰ ਲੱਗੇ।
ਲੈਣੇ ਆਈ ਬਈ ਦਈ ਯਾਰ। ਆਹ ਦੇਖੋ ਜੀ, ਪੈਕਿੰਗ ਵਾਲੇ ਵੀ ਮਿਲਦੇ ਨੇ ਇੱਥੇ ਸੀਡ। ਉਹ ਸਾਹਮਣੇ ਬਾਈ ਬੈਠਾ ਇੱਥੇ, ਬਿੱਲ ਬੁੱਲ ਕੱਟਦੇ ਨੇ। ਆਹ ਦੇਖੋ ਪੈਕਿੰਗ ਵਾਲੇ ਵੀ ਪਏ ਨੇ। ਵੀਰੇ, ਧਨੀਆ ਧੁਨੀਆ ਸਭ ਕੁਝ ਮਿਲ ਜਾਂਦਾ ਨਾ?
ਹਾਂਜੀ ਹਾਂ, ਸਾਰੇ।
ਧਨੀਆ, ਮੇਥੀ, ਪਾਲਕ, ਹਰ ਇੱਕ ਚੀਜ਼ ਦਾ। ਲੂਜ਼ ਵੀ ਮਿਲ ਜਾਂਦੀ ਪੁੜੀ?
ਹਾਂ, ਲੂਜ਼ ਵੀ ਮਿਲ ਜਾਂਦੇ ਆ, ਕੰਟੇਨਰ ਸਾਰੇ ਹੁੰਦੇ ਆ।
ਹਾਂ, ਬਹੁਤ ਪਿਆ ਹੋਇਆ ਦੇਖੋ ਲੂਜ਼ ਸਾਰੇ। ਠੀਕ ਹੈ ਜੀ। ਦੇਖੋ ਤੁਸੀਂ, ਬੜਾ ਤਕੜਾ ਪ੍ਰੋਜੈਕਟ ਹੈ ਜੀ ਇਹਨਾਂ ਦਾ। ਤੇ ਜਿਹੜੀ ਚੀਜ਼ ਤੋਲ ਕੇ ਦੇਣ ਵਾਲੀ ਉਹ ਵੀ, ਤੇ ਗਿਣ ਕੇ ਵੀ ਗੁੱਛੀਆਂ ਦਿੰਦੇ ਨੇ ਪਨੀਰੀ ਕਿਸੇ ਚੀਜ਼ ਦੀ ਹੋਵੇ ਜੀ। ਹਾਂ, ਛੋਟੇ ਵਾਲੀ, ਵੱਡੇ ਵਾਲੀ ਨਹੀਂ ਹੈਗੀ ਬੈਂਗਣੀ?
ਨਾ।
ਛੋਟੇ ਵਾਲੀ ਲੈਣੀ ਫਿਰ?
ਛੋਟੀ ਕੋਲ ਤੇ ਚਿਕੜੀ ਜੀ ਹੁੰਦੀ।
ਛੋਟੀ ਛੋਟੀ।
ਹਾਂ ਹਾਂ।
ਚਲੋ ਫਿਰ ਐ ਕਰੋ, ਤੁਸੀਂ ਇੱਕ ਮਤਲਬ ਹਰੀ ਮਿਰਚ ਦਾ ਦੇ ਦਿਓ ਤੇ ਇੱਕ ਦੇ ਦਿਓ ਆਪਾਂ ਨੂੰ ਤੁਸੀਂ ਸ਼ਿਮਲਾ ਮਿਰਚ ਦਾ।
ਅੱਛਾ, ਅੱਛਾ।
ਠੀਕ ਹੈ ਜੀ, ਤੇ ਸ਼ਿਮਲਾ ਮਿਰਚ ਹੋ ਗਈ, ਹਰੀ ਮਿਰਚ ਹੋ ਗਈ, ਟਮਾਟਰ ਦੇ ਦਿਓ ਗਰਮੀ ਵਾਲੇ।
ਆ ਥੋੜੀ ਵੱਡੀ ਜਿਹੜੀ ਉਹ ਥੋੜੀ ਵੱਡੀ ਵੇ।
ਇਹਦਾ ਇਹਦਾ ਸ਼ਿਮਲਾ ਮਿਰਚ ਹੈ ਜੀ।
ਹਾਂਜੀ,
ਹਾਂ,
ਨਹੀਂ ਨਹੀਂ, ਉਹ ਵਾਲੀ ਥੋੜੀ ਵੱਡੀ ਉਹ ਚੋਂ ਦੇ ਦੋ ਨਾ ਜੇ।
ਇੱਕ ਟਮਾਟਰਾਂ ਦਾ ਵੀ ਦੇ ਦਿਓ ਜੀ, ਇੱਕ ਗੁੱਛੀ ਟਮਾਟਰਾਂ ਦੀ।
ਅੱਛਾ, ਟਮਾਟਰ।
ਹਾਂਜੀ, ਗਰਮੀ ਵਾਲੇ।
ਠੀਕ ਹੈ ਜੀ, ਇੱਕ ਟਮਾਟਰ ਹੋ ਗਿਆ।
ਬਸ ਹਾਂ ਜੀ।
ਬੈਂਗਣਾਂ ਦੀ ਪਨੀਰੀ ਤੇ ਆਪਾਂ ਨੂੰ ਮਿਲੀ ਨੀ ਗੀ, ਤੇ ਬਾਕੀ ਧਨੀਆ ਵਗੈਰਾ ਲੈਨੇ ਆ।
ਹਲਾ ਜੀ।
ਧਨੀਆ ਹੋ ਗਿਆ ਜੀ, ਅੱਸੀ ਰੁਪਏ ਦਾ ਸਿਰਫ ਆਇਆ ਜੀ ਸਮਾਨ।
ਓ ਬਾਜੀ।
ਦੇਖੋ, ਆਪਾਂ ਔਰਗੈਨਿਕ ਚੀਜ਼ ਤਿਆਰ ਕਰਨੀ ਹੋਵੇ ਤੇ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਰੇਹ ਸਪਰੇ ਆਪਾਂ ਕਰਨੀ ਨਹੀਂ ਤੇ ਇਸ ਤਰ੍ਹਾਂ ਹੀ ਤਿਆਰ ਕਰਨਾ। ਤੇ ਵੀਰ ਜੀ, ਇੱਕ ਦਿਓ ਜੇ ਪੈਕਟ।
ਕਾਹਦਾ?
ਧਨੀਆ ਦੇ ਦਿਓ ਜੀ ਇੱਕ ਪੈਕਟ।
ਹਲੋ।
ਕਿੰਨੇ ਦਾ ਜੀ ਇਹ ਪੈਕਟ ਇੱਕ?
ਇਹ ਤੀਹ ਰੁਪਏ ਦਾ ਹੈ।
ਅੱਛਾ ਜੀ, ਤੀਹ ਰੁਪਏ ਦਾ ਪੈਕਟ ਹੈ ਸਿਰਫ। ਇਹ ਤਾਂ ਬਹੁਤ ਥਾਂ ਤੇ ਲੱਗ ਜਾਣਾ, ਬਚ ਜਾਣਾ। ਆਪਾਂ ਤਾਂ ਕਿਸੇ grow ਬੈਗ 'ਚ ਜਾਂ ਕਿਸੇ ਮਤਲਬ ਥੈਲੇ ਵਗੈਰਾ ਦੇ ਵਿੱਚ ਕੱਟ ਕੇ ਮਿੱਟੀ ਪਾ ਕੇ ਫਿਰ ਲਾਵਾਂਗੇ ਜੀ। ਆ ਇੰਨਾ ਕੁ ਲਿਆ ਜੀ ਸਮਾਨ ਆਪਾਂ, ਦਸ ਦਸ ਬੂਟੇ ਹਰੇਕ ਚੀਜ਼ਾਂ ਦੇ, ਮਤਲਬ ਸ਼ਿਮਲਾ ਮਿਰਚ ਦੇ ਆ ਗਏ, ਹਰੀ ਮਿਰਚ ਦੇ ਹੋ ਗਏ ਸਾਰੇ ਜੀ, ਤੇ ਆਹ ਧਨੀਆ ਤੇ ਥੋੜ੍ਹੀਆਂ ਜਿਹੀਆਂ ਭਿੰਡੀਆਂ ਦਾ ਬੀਜ। ਤੇ ਉਸ ਤੋਂ ਬਾਅਦ ਜੇ ਇਹ ਕਾਮਯਾਬ ਹੋ ਗਿਆ, ਫਿਰ ਆਪਾਂ ਹੋਰ ਵੀ ਵੈਰਾਈਟੀਆਂ ਉਗਾਉਣ ਦੀ ਕੋਸ਼ਿਸ਼ ਕਰਾਂਗੇ ਛੱਤ ਤੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਜਿਹੜਾ ਹੋਰ ਸਮਾਨ ਰਹਿ ਗਿਆ ਉਹ ਲੈਣ ਵਾਸਤੇ। ਇਹ ਨਾ ਮਲੇਰਕੋਟਲੇ ਦੇ ਨੇ ਬਾਈ, ਮਲੇਰਕੋਟਲਾ ਸੀਡ ਫਾਰਮ ਦੇ ਨਾਂ ਤੋਂ ਇਹਨਾਂ ਦਾ ਜਿਹੜਾ ਹੈਗਾ ਜੀ ਇਹ, ਮਤਲਬ ਜਿਹੜਾ ਫਾਰਮ ਹਾਊਸ ਬਣਿਆ ਜਿੱਥੇ ਬਣਾਉਂਦੇ ਨੇ, ਕਰਦੇ ਨੇ ਤਿਆਰ। ਬੜੇ ਪਰਫੈਕਟ ਨੇ ਬੰਦੇ ਆ, ਬੜੀ ਬੜੀ ਦੂਰੋਂ ਲੋਕ ਇੱਥੇ ਲੈਣ ਆਉਂਦੇ ਨੇ ਜੀ ਬੀਜ, ਪਨੀਰੀਆਂ, ਸਾਰਾ ਕੁਝ। ਤੇ ਹੁਣ ਆਪਾਂ ਬੈਂਗਣ ਰਹਿ ਗਏ ਜੀ ਲੈਣ ਵਾਲੇ ਆਪਣੇ, ਉਹ ਲੈਨੇ ਆ ਵੱਡੇ ਬੈਂਗਣ। ਛੋਟੇ ਦਿੰਦਾ ਸੀ ਚੀਚੂ ਬੈਂਗਣ, ਉਹ ਆਪਾਂ ਲਏ ਨਹੀਂ, ਚੂਚੂ ਕਹਿੰਦੇ ਜਿਹਨਾਂ ਨੂੰ। ਵੱਡੇ ਬੈਂਗਣ ਭੜਥੇ ਵਾਲੇ ਲੱਭਦੇ ਸੀ। ਆ ਲਓ ਜੀ, ਆਪਾਂ ਪਹੁੰਚ ਗਏ ਆ ਜੀ, ਇੱਕ ਹੋਰ ਦੁਕਾਨ ਹੈ ਜੀ ਉੱਥੇ, ਤੇ ਗੱਡੀ ਲਾਉਂਦੇ ਆਪਾਂ ਇੱਧਰ ਉੱਪਰ ਰੋਡ ਤੇ ਲਾ ਦਿੰਦੇ ਆ, ਥੱਲੇ ਬਹੁਤ ਡੂੰਘਾ ਚੱਲ ਜਾਣਾ ਜੀ। ਤੇ ਇੱਥੋਂ ਦੇਖਦੇ ਆ ਜੇ ਆਪਾਂ ਨੂੰ ਮਿਲ ਜੇ ਸਮਾਨ ਜਿਹੜਾ ਆਪਣਾ ਰਹਿ ਗਿਆ ਜੀ। ਇੱਥੇ ਇੱਕ ਸਾਈਡ ਤੇ ਲਾ ਦਿੰਦੇ ਆ। ਦੇਖੋ ਕੀ ਬਣਦਾ ਜੀ, ਉੱਤਰ ਕੇ ਦੇਖਦੇ ਆ। ਸਮਾਨ ਇਹਨਾਂ ਕੋਲ ਵੀ ਬੜਾ ਘੈਂਟ ਹੈ ਜੀ, ਤੇ ਇਹ ਪਿੱਛੇ ਇਹਨਾਂ ਦੇ ਵੀ ਨਰਸਰੀ ਹੈ ਬੈਕ ਸਾਈਡ ਤੇ। ਤੇ ਆਹ ਦੇਖੋ ਜੀ, ਹਰ ਇੱਕ ਤਰ੍ਹਾਂ ਦਾ ਸਮਾਨ ਇਹਨਾਂ ਕੋਲ ਹੈਗਾ ਜੀ। ਤੇ ਪਹਿਲਾਂ ਵੀ ਆਪਾਂ ਕਾਫੀ ਵਾਰੀ ਆ ਚੁੱਕੇ ਹਾਂ। ਆਹ ਦੇਖੋ, ਅਰਬੀ ਵਗੈਰਾ ਦੇ ਬੀਜ ਪਏ ਨੇ, ਤੇ ਆਹ ਦੇਖੋ, ਆਹ ਵੀ ਘੈਂਟ ਹੈ ਜੀ ਕੰਮ ਪਨੀਰੀ ਵਗੈਰਾ ਉਗਾਉਣ ਵਾਸਤੇ ਹਨਾ। ਆਹ ਕੋਕੋ ਪਿੱਟ ਆ ਗਿਆ। ਆਪਾਂ ਦੇਖਦੇ ਹਾਂ ਜੀ ਹੁਣ ਇਹਨਾਂ ਨੂੰ ਪੁੱਛਦੇ ਹਾਂ। grow ਬੈਗ ਮੇਨਲੀ ਉਹੀ ਸਮਾਨ ਰਹਿ ਗਿਆ ਜੀ ਆਪਣਾ ਲੈਣ ਵਾਲਾ। ਕਾਫੀ ਲੰਮੀ ਹੈ ਜੀ ਇਹ ਨਰਸਰੀ, ਜਿਹੜੀ ਪਹਿਲਾਂ ਆਪਾਂ ਵਿਖਾਈ ਉਹਨਾਂ ਵਾਂਗੂ ਪਿੱਛੇ ਜਾ ਕੇ ਵੀ ਪਟਿਆਲੇ ਤੋਂ ਰਾਜਪੁਰਾ ਰੋਡ ਤੇ ਹੈ ਜੀ। ਜਾ ਕੇ ਦੇਖਦੇ ਹਾਂ। ਦੇਖੋ ਜੀ, ਕਿੰਨੇ ਘੈਂਟ ਨੇ ਗਮਲੇ ਇਹਨਾਂ ਕੋਲ, ਪਲਾਸਟਿਕ ਦੇ, ਸਾਰਾ ਕੁਝ, ਸਾਰਾ ਸਮਾਨ ਘੈਂਟ ਹੈ। ਤੇ ਆਪਾਂ ਇਹਨਾਂ ਤੋਂ ਲਵਾਂਗੇ ਜੀ ਕਿਆਰੀ ਟਾਈਪ ਜਿਹੜਾ ਬਣਿਆ ਹੁੰਦਾ ਵੀਰੇ, ਉਹ ਦਿਖਾ ਦਿਓ। ਆਹ ਦਿਖਾਇਆ ਬਾਈ ਨੇ, ਇਹ ਮੈਂ ਕਿਹਾ ਵੀ ਥੋੜਾ ਛੋਟਾ ਹੋ ਜਾਊਗਾ, ਥੋੜਾ ਜਿਹਾ ਵੱਡਾ ਚਾਹੀਦਾ ਆਪਾਂ ਨੂੰ। ਵੀਰ ਜੀ, ਹੈਗਾ ਵੱਡਾ?
ਮਿਲ ਜੇਗਾ।
ਦਿਖਾਇਓ ਜੀ ਮਾੜਾ ਜਿਹਾ ਵੱਡਾ, ਦੇਖਦੇ ਹਾਂ ਜੀ। ਵੀਰੇ, ਖੋਲ ਕੇ ਦਿਖਾ ਦਿਓ ਸਾਰਾ। ਹੈ ਹਾਂ, ਪਤਾ ਕੀ, ਉਹ ਫਿਰ ਛੋਟਾ, ਉਹਦੇ ਚ ਜ਼ਿਆਦਾ ਸਮਾਨ ਲੱਗਣਾ ਨਹੀਂਗਾ।
ਉਹ ਤਾਂ ਫਿਰ ਰਾਉਂਡ ਚ ਆ ਗਿਆ।
ਇਹ ਗੋਲ ਹੈ ਜੀ, ਨਹੀਂ ਚੌਰਸ ਹੀ ਦਿਖਾਓ ਆਪਾਂ ਨੂੰ।
ਇਹ ਉਹ ਜਿਹੜਾ ਅੱਧਾ ਢੋਲ ਮੈਂ ਤੁਹਾਨੂੰ ਕਹਿ ਰਿਹਾ ਸੀਗਾ।
ਅੱਛਾ, ਜਿਹੜਾ ਨੀਲਾ ਜਿਹਾ ਤੁਸੀਂ ਕਹਿੰਦੇ ਵੱਢ ਕੇ, ਜਿਵੇਂ ਡਰਮ ਵੱਢ ਕੇ ਬਣਾਇਆ ਹੁੰਦਾ, ਉਹ ਵਾਲਾ।
ਆਹ ਦੇਖਿਓ, ਆ ਆ ਜਾਨਵਰ ਵਾਸਤੇ ਵੀਰੇ?
ਇਹ ਉਹ ਹੈ।
ਹਾਂਜੀ।
ਕੋਕੋ ਲਾਈਨਰ ਹੈ, ਬਾਸਕਟਾਂ ਦੇ ਵਿੱਚ ਪੈਂਦਾ।
ਅੱਛਾ ਅੱਛਾ ਅੱਛਾ, ਬਾਸਕਟਾਂ ਦੇ ਵਿੱਚ ਪਾਉਣ ਵਾਲਾ ਜੀ। ਠੀਕ ਆ। ਮਿਲਿਆ ਵੀਰੇ? ਦੇਖਿਓ ਜੀ, ਕਰਿਓ ਚੈੱਕ ਜੇ ਮਿਲ ਜੇ ਆਪਾਂ ਨੂੰ। ਯਾਰ ਇੱਕੋ ਹੀ grow ਬੈਗ ਮਿਲਿਆ ਬਸ, ਕਹਿੰਦੇ ਵੀ ਸਾਡੇ ਕੋਲ ਇੱਕੋ ਸਾਈਜ਼ ਦਾ ਹੀ ਆ ਗੋਲ ਵਾਲਾ ਆ ਪਿਆ, ਕਹਿੰਦੇ ਇਹਦੇ ਨਾਲ ਦਾ ਦਵਾਂਗੇ। ਆਹ ਦੇਖੋ। ਇਹ ਲੈ ਜਾਂਦੇ ਆ ਫਿਰ, ਹੋਰ ਕੀ ਹੈ, ਵੱਡਾ ਕਹਿੰਦੇ ਹੈ ਨਹੀਂ, ਕਹਿੰਦਾ ਥੋੜੇ ਚਿਰ ਬਾਅਦ ਇਹ ਖਰਾਬ ਵੀ ਹੋ ਜਾਂਦਾ, ਤੁਸੀਂ ਕੋਈ ਹੋਰ ਚੀਜ਼ ਟਰਾਈ ਕਰ ਲਓ grow ਬੈਗ ਦੀ ਬਜਾਏ। ਚਲੋ ਆਪਾਂ ਕਰਦੇ ਹਾਂ, ਦੇਖਦੇ ਹਾਂ ਹੋਰ। ਇੱਕ ਨਾ ਡਰਮ ਵਗੈਰਾ ਆਉਂਦੇ ਨੇ, ਨੀਲੇ ਨੀਲਾ ਡਰਮ ਨਹੀਂ ਹੁੰਦਾ ਜਿਹੜਾ ਜਿਹ 'ਚ ਪਾਣੀ ਵਗੈਰਾ ਪਾਉਂਦੇ ਨੇ, ਤੇ ਉਹ ਮੇਰਾ ਇਰਾਦਾ ਵੀ ਆਪਾਂ ਉਹ ਬਣਾਉਂਦੇ ਆ। ਤੇ ਇੱਕ ਵਾਰੀ ਗੇੜਾ ਮਾਰ ਲਈ ਇਹਨਾਂ ਦੀ ਨਰਸਰੀ ਦਾ ਵੀ, ਜੇ ਕੋਈ ਆਪਾਂ ਨੂੰ ਚੀਜ਼ ਚੰਗੀ ਲੱਗੇ। ਤੇ ਹੋਰ ਵੀਰੇ ਕੀ ਹਾਲ ਨੇ?
ਵਧੀਆ ਵਧੀਆ ਵੀਰ ਜੀ, ਠੀਕ ਠਾਕ ਜੀ।
ਵਧੀਆ। ਤੇ ਆ ਕਿਵੇਂ ਵੀਰੇ ਫੁੱਲ ਫੁੱਲ ਕੀ ਰੇਟ ਨੇ ਇਹਨਾਂ ਦੇ? ਆ ਆ ਵੇਲ ਆ ਗਈ ਬੁਗਨ ਵੇਲ, ਤੇ ਆਹ ਵਾਈਟ ਵਾਲੀ ਇਹ ਵੀ ਬੁਗਨ।
ਹਾਂਜੀ, ਇਹ ਬੁਗਨ ਬੇਲ ਹੈ ਸਰ। ਹਾਂਜੀ, ਇਹ ਬੁਗਨ ਬੇਲ ਹੈ ਜੀ।
ਰਾ- ਕੀ ਰੇਟ ਰੂਟ ਇਹਨਾਂ ਦਾ?
ਰੇਟ ਕੋਈ ਕੋਈ ਤਿੰਨ ਸੌ ਦੀ ਹੈ, ਕੋਈ ਪੰਜ ਸੌ ਦੀ ਹੈ ਭਾਈ।
ਅੱਛਾ, ਅਲੱਗ-ਅਲੱਗ ਰੇਟ ਨੇ। ਹੈਂ, ਘੈਂਟ ਯਾਰ ਕੰਮ ਬਈ ਤੁਹਾਡਾ। ਤੇ ਪਿੱਛੇ ਤੱਕ ਆ ਜਾ ਯਾਰ, ਮਰਵਾ ਝਾਤੀ ਕਰਾਂ ਜੋ ਕਿ ਪਸੰਦ ਆ ਜੇ। ਤੇ
ਆ ਜਾ ਦੋ ਮਿੰਟ ਮਾੜਾ ਕਸਟਮਰ।
ਬਾਈ ਥੋੜਾ ਜਿਹਾ ਬਿਜ਼ੀ ਹੋ ਗਿਆ ਕਸਟਮਰਾਂ ਨੂੰ ਦਿਖਾਉਣ ਦੇ ਵਿੱਚ ਪਲਾਂਟਸ। ਤੇ ਆਹ ਤੁਸੀਂ ਦੇਖੋ ਕਿੰਨੇ ਘੈਂਟ ਨੇ ਜੀ, ਬੜਾ ਮਜ਼ਾ ਆਉਂਦਾ ਜੀ, ਬੜਾ ਜੀ ਲੱਗਦਾ ਇਹੋ ਜਿਹੀ ਥਾਂ ਤੇ ਆਣ ਕੇ, ਗ੍ਰੀਨਰੀ ਵਾਲੀ ਥਾਂ ਤੇ। ਮੈਂ ਕਹਿੰਦਾ ਇੱਕ ਤੋਂ ਇੱਕ ਪਲਾਂਟਸ ਨੇ, ਬੜੇ ਸੁਧਰੇ ਹੋਈਆਂ ਕੁਆਲਿਟੀਆਂ ਨੇ ਜੀ ਪਲਾਂਟਸ ਦੀਆਂ ਇਹਨਾਂ ਕੋਲ। ਕਿਆ ਬਾਤ ਹੈ। ਇਹ ਮਲੇਰਕੋਟਲੇ ਸੀਡਸ ਵਾਲੇ ਨੇ, ਜਦੋਂ ਪਟਿਆਲਾ ਤੋਂ ਰਾਜਪੁਰਾ ਜਾਈਏ ਉੱਥੇ ਰੋਡ ਤੇ। ਦੇਖੋ ਜੀ, ਮੈਂ ਕਹਿੰਦਾ ਵੀ ਜਿੰਨੇ ਵੀ ਸ਼ੌਕੀਨ ਨੇ ਨਾ ਪਟਿਆਲੇ ਦੇ, ਮਤਲਬ ਸਾਰੇ ਆਪਣੇ ਇੱਥੋਂ ਦੇ ਲੋਕ ਅਹ, ਲੈਣ ਵਾਲੇ, ਉਹਨਾਂ ਦਾ ਇੱਥੇ ਫੁੱਲਾਂ ਦੀ ਵੈਰਾਈਟੀ ਇੱਥੇ ਲੈਣ ਆਉਂਦੇ ਹੋਣਗੇ ਜੀ ਜ਼ਿਆਦਾ ਕਰਕੇ, ਜਿੱਥੇ ਤੱਕ ਮੇਰਾ ਆਈਡੀਆ ਆ। ਸਾਰੇ ਆਪਣੇ ਕੋਲ ਅਵੇਲੇਬਲ ਨੇ, ਘਰੇ ਆਪਾਂ ਲਾਏ ਹੋਏ ਨੇ ਜੀ। ਦੇਖੋ ਸਾਰੇ ਜੀ, ਦੂਰ ਤੱਕ ਮਾਰ ਲਓ ਝਾਤੀ ਤੁਸੀਂ ਵੀ ਮੇਰੇ ਨਾਲ ਨਾਲ। ਆਹ ਸ਼ੈੱਡ 'ਚ ਬਾਈ ਤਿਆਰ ਕਰਦੇ ਨੇ ਇੱਥੇ ਅੰਦਰ ਫੁੱਲ, ਪਨੀਰੀਆਂ ਪਨੂਰੀਆਂ ਰੱਖ ਕੇ। ਆਹ ਤੇ ਖਾਲੀ ਹੈ ਸਟੈਂਡ ਆ, ਉਹ ਸਾਹਮਣੇ ਉੱਧਰ ਕਰਦੇ ਨੇ ਜੀ ਤਿਆਰ। ਤੇ ਕਾਫੀ ਵੱਡੀ ਹੈ ਨਰਸਰੀ ਇਹ। ਇੱਧਰ ਵੀ ਹੈਗੇ ਜੀ ਕਾਫੀ, ਇੱਧਰ ਦੂਜੇ ਨੇ ਹਰੇ ਪੱਤਿਆਂ ਵਾਲੇ। ਲਓ ਜੀ, ਆਹ ਦੋ ਬੂਟੇ ਆਪਾਂ ਲਏ ਨੇ ਜੀ, ਇੱਕ ਫੁੱਲਾਂ ਵਾਲਾ, ਆਹ ਥੋੜੀ ਵੇਲ ਟਾਈਪ ਹੈ, ਤੇ ਆਹ ਬੈਂਗਣ ਆਪਾਂ ਨੂੰ ਮਿਲ ਗਏ। ਵੱਡੇ ਬੈਂਗਣ ਨੇ ਨਾ ਜੀ?
ਹਾਂਜੀ।
ਵੱਡੇ ਭੜਥੇ ਵਾਲੇ, ਭੜਥੇ ਵਾਲੇ ਬੈਂਗਣ। ਇਹ ਕਹਿੰਦੇ ਵੀ ਇਹ 'ਚ ਦਸ ਪੀਸ ਹੁੰਦੇ ਨੇ। ਤੇ ਆਹ ਇੱਕੋ grow ਬੈਗ ਮਿਲਿਆ ਜੀ, ਵੱਡੇ ਆਪਾਂ ਜਿਹੜੇ ਭਾਲਦੇ ਸੀ ਉਹ ਮਿਲੇ ਨਹੀਂਗੇ, ਵੱਡੇ ਸਾਈਜ਼ ਦੇ ਕਹਿੰਦੇ ਹੈ ਨਹੀਂ। ਬਾਕੀ ਕਹਿੰਦੇ ਆ ਵੀ ਤੁਸੀਂ ਇਹਦੇ 'ਚ ਨਾ ਹੀ ਲਾਓ, ਇਹ ਧੁੱਪ 'ਚ ਖਰਾਬ ਹੋ ਜਾਂਦੇ ਨੇ। ਤੇ ਇਹ ਆਪਾਂ ਜੀ ਇੱਥੋਂ ਖਰੀਦਦਾਰੀ ਕਰ ਲਈ ਅੱਜ ਦੀ, ਤੇ ਬਾਕੀ ਦਾ ਸਮਾਨ ਜਿਹੜਾ ਹੋਰ ਰਹਿ ਗਿਆ ਉਹ ਵੀ ਤੁਹਾਨੂੰ ਨਾਲ ਨਾਲ ਦਿਖਾਈ ਜਾਂਦੇ ਆ ਜੀ, ਕੀ ਕੀ ਰਹਿ ਗਿਆ ਤੇ ਕੀ ਕੀ ਲੈਂਦੇ ਆਪਾਂ।
ਇਹਨਾਂ ਦਾ ਨਾ ਟਿਕਾਣਾ ਬੜਾ ਘੈਂਟ ਲੱਗਾ ਮੈਨੂੰ ਥੋੜਾ ਜਿਹਾ। ਆਹ ਸਾਹਮਣੇ ਰੋਡ ਜਾ ਰਿਹਾ ਜਿਹੜਾ ਇੱਧਰ ਨੂੰ ਚੰਡੀਗੜ੍ਹ ਜਾ ਰਿਹਾ, ਤੇ ਇੱਥੇ ਮਤਲਬ ਆਹ ਦੁਕਾਨ ਹੈ ਜੀ ਸਾਈਡ ਤੇ, ਥੱਲੇ ਜਿਹੇ ਥਾਂ ਤੇ, ਡੂੰਘੇ ਜਿਹੇ ਥਾਂ ਤੇ ਜੀ। ਤੇ ਇੱਥੇ ਆ ਕੇ ਬੜਾ ਸ਼ਾਂਤ ਜਿਹਾ ਜਿਹੜਾ ਮਹਿਸੂਸ ਹੁੰਦਾ ਜੀ ਤੇ ਵਧੀਆ ਲੱਗਦਾ, ਕਿਉਂਕਿ ਗ੍ਰੀਨਰੀ 'ਚ ਆਣ ਕੇ ਹਰੇਕ ਨੂੰ ਵਧੀਆ ਲੱਗਦਾ ਤੇ ਆਪਾਂ ਨੂੰ ਵੀ ਵਧੀਆ ਲੱਗਦਾ ਜੀ ਬਹੁਤ। ਡਰਮ ਲੈਣ ਲੱਗੇ ਆ, ਇਹਦੇ ਵਿੱਚ ਕਾਫੀ ਮਿੱਟੀ ਆਈ ਨਹੀਂ, ਤੇ ਜੇ ਆਪਾਂ ਕੋਈ ਜਿਹੜੇ ਪੌਦੇ ਜ਼ਿਆਦਾ ਫੈਲਦੇ ਨੇ ਉਹ ਲਾਉਣੇ ਹੋਣਗੇ ਤਾਂ ਇਹ 'ਚ ਠੀਕ ਰਹਿਣਗੇ, ਦੋ ਜਾਂ ਤਿੰਨ ਲੱਗ ਜਾਣਗੇ। ਹੋਰ ਵੀ ਸਮਾਨ ਹੈ ਬਾਈ ਕੋਲ ਇੱਥੇ, ਆਪਾਂ ਤਾਂ ਬਸ ਡਰਮ ਹੀ ਖਰੀਦਾਂਗੇ, ਕਿਉਂਕਿ ਇਹਦੇ ਵਿੱਚ ਨਾ ਇੱਕ ਇਹ ਆ ਵੀ ਆਪਾਂ ਚੁੱਕ ਕੇ ਇਹਨੂੰ ਕਿਤੇ ਵੀ ਆਸੇ-ਪਾਸੇ ਕਰ ਸਕਦੇ ਹਾਂ ਧੁੱਪ ਛਾਂ ਦੇ ਅਕੋਰਡਿੰਗ ਜੀ। ਇਹਨਾਂ ਦਾ ਇਹ ਫਾਇਦਾ ਇਹਨਾਂ ਚੀਜ਼ਾਂ ਦਾ। ਹਾਂਜੀ ਮਹਾਰਾਜ, ਆਹ ਦਿਖਾਓ ਜੀ, ਕਿੰਨੇ ਦਾ ਡਰਮ ਆ ਜਿਹੜਾ?
ਉਹ ਪੌਣੇ ਪੰਜ ਸੌ ਰੁਪਏ।
ਪੌਣੇ?
ਪੰਜ ਸੌ।
ਅੱਛਾ ਜੀ, ਪੌਣੇ ਪੰਜ ਸੌ ਦਾ, ਠੀਕ ਹੈ। ਤੇ ਆ ਜਿਹੜਾ ਉੱਪਰ ਅੱਧਾ ਵੱਢਿਆ ਜਿਹੜਾ ਇੱਧਰ ਦੂਜੇ ਰੋਕ ਜੀ?
ਉਹ ਸਾਢੇ ਚਾਰ ਸੌ ਕਰੀ ਹੋਊਗਾ।
ਸਾਢੇ ਚਾਰ ਸੌ ਦਾ। ਗਰੋ ਬੈਗ ਨਾਲੋਂ ਮਹਿੰਗੇ ਪੈਣਗੇ ਜੀ ਡਰਮ ਆਪਾਂ ਨੂੰ, ਸਾਢੇ ਚਾਰ ਸੌ ਦਾ ਤੇ ਪੌਣੇ ਪੰਜ ਸੌ ਦਾ। ਦੇਖੋ ਜੀ, ਘੱਟ ਵੱਧ ਕੁਛ ਨਹੀਂ, ਸੇਮ ਰਹੂਗਾ ਰੇਟ? ਕਹਿੰਦੇ ਜੀ ਸੇਮ ਰੇਟ ਰਹੂਗਾ, ਘੱਟ ਵੱਧ ਨਹੀਂ ਕਰਨਾ ਹੈਗਾ। ਤੇ ਚਲੋ ਲੈਂਦੇ ਆ ਫਿਰ ਆਪਾਂ ਡਰਮ, ਇੱਕ ਤਾਂ ਲੈਣਾ ਹੀ ਪਊਗਾ, ਤਾਂ ਜੋ ਆਪਾਂ ਜਿਹੜੇ ਵੱਡੇ ਬੂਟੇ ਜਿਵੇਂ ਬੈਂਗਣਾਂ ਦੇ ਲਾਉਣੇ ਉਹ ਜਿਹੜੇ ਇਹਨਾਂ 'ਚ ਆਪਾਂ ਲਾ ਸਕੀਏ, ਕਿਉਂਕਿ ਫੈਲਣੇ ਜ਼ਿਆਦਾ ਨੇ। ਚਲੋ ਲੈ ਲੈਂਦੇ ਆ ਜੀ। ਡਰਮ ਲੈ ਲਿਆ ਜੀ ਆਪਾਂ ਤੇ ਰੱਖਦੇ ਆ ਇਹਨੂੰ ਗੱਡੀ ਦੇ ਵਿੱਚ। ਆ ਜਾਊਗਾ ਨਾ ਪੂਰਾ ਜੀ?
ਹਾਂ ਹਾਂ, ਆ ਜਾਏਗਾ, ਪਿੱਛੇ ਵੀ ਆ ਜਾਊਗਾ।
ਲਓ ਜੀ, ਰੱਖ ਦਿਓ ਇੱਧਰਲੇ ਪਾਸੇ ਹੁੰਦਾ ਮੈਂ, ਤੁਸੀਂ ਰੱਖ ਦਿਓ ਵਿੱਚ ਜੀ। ਉਹ ਮਾੜਾ ਜਿਹਾ ਜਿਹੜੇ ਵਿੱਚ ਬੂਟੇ ਪਏ ਉਹਨਾਂ ਨੂੰ ਬਚਾ ਕੇ ਜੀ। ਲਓ ਜੀ, ਡਰਮ ਆਪਾਂ ਖਰੀਦ ਲਿਆ। ਬਾਈ ਕਹਿੰਦਾ ਕਾਫੀ ਸਾਲ ਨਹੀਂ ਜਾਂਦਾ ਕਿਤੇ। ਤੇ ਹੁਣ ਇਹ 'ਚ ਆਪਾਂ ਪਾ ਕੇ ਮਿੱਟੀ ਫਿਰ ਬੀਜ ਦਾਂਗੇ ਜੀ। ਹਾਂਜੀ, ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਘਰ ਤੇ ਆਹ ਸਮਾਨ ਆਪਾਂ ਲੈ ਕੇ ਆਂਦਾ ਜੀ। ਦੇਖੋ ਸਾਰਾ ਤੁਸੀਂ ਵੈਸੇ ਦੇਖ ਹੀ ਚੁੱਕੇ ਹੋ ਪਹਿਲਾਂ, ਪਰ ਇੱਕ ਵਾਰੀ ਫਿਰ ਦੇਖ ਲਓ ਜੀ ਜਿੰਨਾ ਕੁ ਲਿਆਂਦਾ ਆਪਾਂ ਸਮਾਨ। ਇਹ ਆ ਜੀ ਸਾਰਾ ਸਮਾਨ, ਤੇ ਇਹ ਸਾਰਾ ਜਿਹੜਾ ਆਪਾਂ ਇਹਦਾ ਬੀਜ ਬਿਜਾਈ ਆਪਾਂ ਕਰਾਂਗੇ ਜੀ ਹੁਣ, ਤੇ ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਜੀ ਨੈਕਸਟ ਵਲੌਗ ਦੇ ਵਿੱਚ। ਤੇ ਓਨੇ ਚਿਰ ਤੱਕ ਆਪਣੇ ਚੈਨਲ ਨਾਲ ਜੁੜੇ ਰਹੋ ਤੁਸੀਂ। ਅਗਲਾ ਵਲੌਗ ਵੀ ਤੁਸੀਂ ਸਾਰਿਆਂ ਨੇ ਜ਼ਰੂਰ ਦੇਖਣਾ ਕਿ ਆਪਾਂ ਕਿਵੇਂ ਇਹਦੀ ਬਿਜਾਈ ਕਰਦੇ ਹਾਂ, ਇਹ 'ਚ ਮਿੱਟੀ ਪਾਉਂਦੇ ਹਾਂ, ਰੂੜੀ ਪਾਉਂਦੇ ਹਾਂ ਤੇ ਕੀ ਕੀ ਆਪਾਂ ਮਿਕਸ ਕਰਕੇ ਇਹਦੀ ਕਰਦੇ ਹਾਂ ਬਿਜਾਈ ਛੱਤ ਤੇ। ਉਹ ਸਾਰਾ ਵਲੌਗ ਆਪਾਂ ਉੱਪਰ ਬਣਾਵਾਂਗੇ ਜੀ ਛੱਤ ਤੇ। ਤੇ ਮਿੱਟੀ ਦਾ ਇੰਤਜ਼ਾਮ ਮੈਂ ਕਰਨ ਲੱਗਾ ਜੀ ਇਹਦੇ ਵਾਸਤੇ, ਤੇ ਨੈਕਸਟ ਵਲੌਗ ਸਾਰਾ ਤੁਸੀਂ ਦੇਖਣਾ ਹੈ। ਤੇ ਸਟੇ ਕਨੈਕਟਡ ਜੀ ਆਪਣੇ ਚੈਨਲ ਨਾਲ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਾਰੇ ਜਣੇ ਚੈਨਲ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਜੀ ਕਿੱਦਾਂ ਲੱਗਾ ਤੁਹਾਨੂੰ ਆਪਣਾ ਅੱਜ ਦਾ ਵਲੌਗ ਜੀ। ਧੰਨਵਾਦ।